ਉਹ ਗੰਜਿਆ, ਤੈਨੂੰ ਮੈਂ ਇੰਨਾ ਕਰੰਟ ਪਾਇਆ, ਤੂੰ ਕਿਹਨੂੰ ਟਿਕਟ ਦਿੰਦਾ, ਕਿੰਨਾਂ ਨੂੰ ਟਿਕਟ ਦਿੰਦਾ ਪਿਆ? ਤੈਨੂੰ ਪਤਾ ਨਹੀਂ ਕੋਈ ਗਰੀਬ ਬੰਦਾ ਜਾਂ ਕੋਈ ਚੰਗਾ ਬੰਦਾ ਅੱਗੇ ਆਵੇ। ਅਸੀਂ ਅਸੀਂ ਤੈਨੂੰ ਬਣਾਇਆ ਕਿ ਚੰਗਾ ਬੰਦਾ, ਇਮਾਨਦਾਰ ਬੰਦਾ ਕਿੰਨਾ ਹੈਗਾ ਮਹਿੰਦਰ ਭਗਤ। ਜਗ੍ਹਾ ਜਗ੍ਹਾ ਤੇ ਭੈਣ ਨਸ਼ੇ ਵਿਕਦੇ ਆ, ਤੂੰ ਭੈਣ ਸੁੱਤਾ। ਇਸ ਕਰਕੇ ਮੈਂ ਕਹਿੰਦਾ ਸਾਰੇ ਨਿਵਾਸੀਆਂ ਨੂੰ ਕਿ ਆਮ ਆਦਮੀ ਪਾਰਟੀ ਦਾ ਕੋਈ ਮੇਅਰ ਨਾ ਬਣੇ। ਵਲੰਟੀਅਰ, ਪੁਰਾਣੇ ਵਲੰਟੀਅਰ ਨਹੀਂ ਹੋ ਸਕੇ, ਉਹ ਤੁਹਾਡੇ ਕੀ ਹੋਣਗੇ? ਇਸ ਕਰਕੇ ਇਹਨਾਂ ਨੂੰ ਵੋਟ ਪਾਣਾ ਇੱਕ ਜੁਰਮ ਹੈ। ਦੀ ਪਾਰਟੀ ਹੈ। ਮੈਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ, ਜਲੰਧਰ ਦੇ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇੰਨੀ ਗੰਦੀ ਪਾਰਟੀ ਹੈ, ਪੂਰਾ ਗੰਦ ਆ ਚੁੱਕਾ ਵਿੱਚ ਨਗਰ ਨਿਗਮ ਦੇ ਵਿੱਚ। ਮੈਂ ਕਹਿਣਾ ਸਾਰੇ ਨਿਵਾਸੀਆਂ ਨੂੰ ਕਿ ਤੁਸੀਂ ਜਿਹੜੇ ਵਲੰਟੀਅਰ ਨਹੀਂ ਹੋ ਸਕੇ, ਉਹ ਤੁਹਾਡੇ ਕੀ ਹੋਣਗੇ? ਕਿਉਂਕਿ ਆਮ ਆਦਮੀ ਪਾਰਟੀ ਤੇ ਮੰਤਰੀ ਸਾਹਿਬ ਭੜਕ ਗਏ ਹਨ। ਇਹਨਾਂ ਨੂੰ ਨਹੀਂ ਪਤਾ ਕਿ ਪੁਰਾਣੇ ਵਲੰਟੀਅਰ ਸਿਰ ਤੇ ਤੁਸੀਂ ਬਣੇ ਹੋ। ਮੈਂ ਸਾਰੇ ਜਲੰਧਰ ਪੰਜਾਬ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਜਿਹੜੇ ਗੰਦੇ ਬੰਦਿਆਂ ਦੀ ਪਾਰਟੀ ਹੈ, ਮੈਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ, ਜਲੰਧਰ ਦੇ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਨਗਰ ਨਿਗਮ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇੰਨੀ ਗੰਦੀ ਪਾਰਟੀ ਹੈ, ਪੂਰਾ ਗੰਦ ਆ ਚੁੱਕਾ ਵਿੱਚ ਨਗਰ ਨਿਗਮ ਦੇ ਵਿੱਚ। ਮੈਂ ਕਹਿਣਾ ਸਾਰੇ ਨਿਵਾਸੀਆਂ ਨੂੰ ਕਿ ਤੁਸੀਂ ਜਿਹੜੇ ਵਲੰਟੀਅਰ ਨਹੀਂ ਹੋ ਸਕੇ, ਉਹ ਤੁਹਾਡੇ ਕੀ ਹੋਣਗੇ? ਇਸ ਕਰਕੇ ਮੈਂ ਸਾਰੇ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਲੰਧਰ ਦੇ ਵੈਸਟ ਦੇ ਤੇ ਪੂਰੇ ਮੇਰੇ ਵਾਰਡ ਦੇ, ਦਾਨਿਸ਼ਮੰਦਾਂ ਦੇ ਵਾਰਡ ਦੇ, ਕਿ ਜਿਹੜੇ ਵਲੰਟੀਅਰ, ਪੁਰਾਣੇ ਵਲੰਟੀਅਰ ਨਹੀਂ ਹੋ ਸਕੇ, ਉਹ ਤੁਹਾਡੇ ਕੀ ਹੋਣਗੇ? ਇਸ ਕਰਕੇ ਇਹਨਾਂ ਨੂੰ ਵੋਟ ਪਾਣਾ ਇੱਕ ਜੁਰਮ ਹੈ। ਅਸੀਂ ਕਈ ਲੜਾਈਆਂ ਲੜੀਆਂ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ, ਪਰ ਤੁਸੀਂ ਭੁੱਲ ਗਏ ਹੋ ਆਮ ਆਦਮੀ ਪਾਰਟੀ ਵਾਲਿਓ, ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸੰਦੀਪ ਪਾਠਕ, ਭਗਵੰਤ ਮਾਨ ਜੀ ਤੇ ਪਵਨ ਕੁਮਾਰ ਟੀਨੂ ਜੀ ਤੇ ਅੰਮ੍ਰਿਤਪਾਲ ਜੀ, ਭੁੱਲ ਗਏ ਤੁਸੀਂ। ਜੇ ਤੁਹਾਨੂੰ ਕੁਝ ਨਹੀਂ ਮਿਲਿਆ ਹੁੰਦਾ ਨਾ, ਤੁਸੀਂ ਚੀਕਣਾ ਇਦਾਂ।
ਕਿਉਂਕਿ ਤੁਸੀਂ ਹੱਕ ਮਾਰਿਆ ਗਰੀਬਾਂ ਦਾ, ਪੁਰਾਣੇ ਵਲੰਟੀਅਰਾਂ ਦਾ। ਤੇ ਅੱਗੋਂ ਆਉਣ ਵਾਲੇ ਸਤਾਈ ਦੇ ਵਿੱਚ ਮਹਿੰਦਰ ਭਗਤ, ਜਿੰਨੀ ਵੋਟ ਪਈ, ਅੱਧੀ ਵੋਟ ਵੀ ਤੈਨੂੰ ਪਏਗੀ ਨਹੀਂ। ਇਹ ਮੈਂ ਰੋਜ਼ ਹੀ ਲਾਈਵ ਕਰਾਂਗਾ, ਪਰ ਤੇਰੇ ਖਿਲਾਫ ਜ਼ਿਆਦਾ ਕਰਾਂਗਾ। ਮੈਨੂੰ ਕੋਈ ਡਰ ਨਹੀਂ ਹੈ, ਮੈਂ ਕੋਈ ਗਲਤ ਕੰਮ ਨਹੀਂ ਕਰਦਾ। ਗਲਤ ਕੰਮ ਤੁਸੀਂ ਕਰਦੇ ਹੋਗੇ। ਤੁਸੀਂ ਤੇ ਉਹਨਾਂ ਨੂੰ ਵੀ ਗਏ ਗੁਜਰੇ ਆ ਜਿਹੜਾ ਪਹਿਲਾ ਐਮਐਲਏ ਹੋ, ਉਹਨਾਂ ਨੂੰ ਵੀ ਤੁਸੀਂ ਗਏ ਗੁਜਰੇ ਹੋ। ਉਹ ਤੇ ਸਿੱਧਾ ਕਹਿਣ ਤੁਹਾਨੂੰ ਕੁਝ ਨਹੀਂ ਮਿਲਣਾ, ਪਰ ਤੂੰ ਤੇ ਬਿਲਕੁਲ ਜਿੱਦਾਂ ਕਹਿੰਦਾ ਕੋੜ ਕਿਰਲਾ ਨਹੀਂ ਹੁੰਦਾ ਗਿਰਗਟ ਵਰਗਾ, ਉਹਦਾ ਰੰਗ ਬਦਲਦਾ ਤੂੰ। ਮੈਨੂੰ ਕੋਈ ਡਰ ਨਹੀਂ ਹੈ। ਅਸੀਂ ਸੱਚੇ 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 ਮੀਤ, ਸੱਚੇ ਸੱਚੇ ਇਮਾਨਦਾਰ ਏ। ਪੁੱਤਰ ਜੀ, ਪੁੱਤਰ ਜੀ, ਪੁੱਤਰ ਜੀ, ਪੁੱਤਰ ਜੀ, ਮੈਂ ਤੇਰਾ ਪਹਿਲਾਂ ਹੀ ਤੇਰਾ, ਤੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੈਦਾਨ ਵਿੱਚ ਆ ਕੇ ਦੇਖੀ ਤੇਰਾ ਕੀ ਹਾਲ ਹੁੰਦਾ। ਤੈਨੂੰ ਅੱਧੀਆਂ ਵੋਟਾਂ ਨਹੀਂ ਪਈਆਂ, ਅੱਧੀਆਂ ਵੋਟਾਂ ਨਹੀਂ ਪਈਆਂ। ਤੂੰ ਇੱਕ ਹੱਕ ਮਾਰਿਆ, ਮੇਰਾ ਹੱਕ ਮਾਰਿਆ ਗਰੀਬ ਦਾ। ਪਰਮਾਤਮਾ ਜਾਣਦਾ, ਪਰਮਾਤਮਾ ਇਹ ਧਿਆਨ ਚ ਰੱਖੀ, ਪਰਮਾਤਮਾ ਲੱਖਾਂ ਤੋਂ ਕੱਖ ਬਣਾ ਦਿੰਦਾ। ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਕਹਿਣਾ, ਤੁਹਾਡਾ ਰਹੇ ਕੱਖ ਨਾ ਜਿਹੜਾ ਤੁਸੀਂ ਗਰੀਬ ਦਾ ਹੱਕ ਮਾਰਿਆ। ਦੋ ਨੰਬਰ ਦੇ ਕੰਮ ਨਹੀਂ ਕਰਦੇ। ਮੈਂ ਅੱਜ ਐਲਾਨ ਕਰਦਾ ਸਾਰੀ ਲੀਡਰਸ਼ਿਪ ਨੂੰ, ਇਹ ਐਲਾਨ ਕਰਦਾ ਪੂਰੇ ਪੰਜਾਬ ਦੀ ਲੀਡਰਸ਼ਿਪ ਨੂੰ ਤੇ ਦਿੱਲੀ ਦੀ ਲੀਡਰਸ਼ਿਪ ਨੂੰ। ਮੈਂ ਦਿੱਲੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਧੋਖੇਬਾਜ਼ ਪਾਰਟੀ ਹੈ, ਦਿੱਲੀ ਵਿੱਚ ਅੱਗੇ ਆਉਣ ਦਿਓ। ਜਿੰਨਾ ਪੈਸਾ, ਸਾਰਾ ਪੈਸਾ ਪੰਜਾਬ ਦਾ ਬਾਹਰ ਲੈ ਕੇ ਸੁੱਟਿਆ ਇਹਨਾਂ ਨੇ। ਜਿੰਨੇ ਇਲੈਕਸ਼ਨ ਆਉਂਦੇ ਆ, ਬਾਹਰ ਪੈਸਾ ਸਾਰਾ ਭੇਜਿਆ ਇਹਨਾਂ ਨੇ। ਪੰਜਾਬ ਦਾ ਡਿਵੈਲਪਮੈਂਟ ਕੋਈ ਨਹੀਂ ਕੀਤੀ ਇਹਨਾਂ ਨੇ। ਨਸ਼ਾ ਇੰਨਾ, ਰੰਡੀ ਖਾਨਾ ਇੰਨਾ, ਕੋਈ ਪਤਾ ਹੀ ਨਹੀਂ ਰੱਬ ਨੂੰ ਜਾਣ ਦੇਣੀ ਕਿ ਨਹੀਂ ਦੇਣੀ। ਕਿਉਂ ਕੇਜਰੀਵਾਲ ਨੂੰ ਅੰਦਰ ਕੀਤਾ? ਕਿਉਂਕਿ ਕੋਈ ਗੱਲਬਾਤ ਹੈ ਤਾਂ ਦੀ ਅੰਦਰ ਕੀਤਾ। ਮੈਂ ਡਰਦਾ ਨਹੀਂ ਹੈ ਕਿਉਂਕਿ ਆਪਾਂ ਦੋ ਨੰਬਰ ਦੇ ਕੰਮ ਨਹੀਂ ਕਰਦੇ। ਮੈਂ ਦਿੱਲੀ ਦੇ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ, ਦੋ ਵਾਰੀ ਤਿੰਨ ਵਾਰੀ ਮੁੱਖ ਮੰਤਰੀ ਬਣਿਆ, ਐਤਕੀਂ ਨਾ ਬਣਾਇਓ। ਮੈਂ ਪੰਜਾਬ ਤੋਂ ਬੋਲਦਾ, ਜਲੰਧਰ ਤੋਂ ਬੋਲਦਾ। ਪੰਜਾਬ ਦਾ ਹੀ ਬੁਰਾ ਹਾਲ ਕਰਤਾ ਇਹਨਾਂ ਨੇ ਤੇ ਜਲੰਧਰ ਦਾ ਵੀ ਬੁਰਾ ਹਾਲ ਕਰਤਾ। ਚੱਕ ਚੱਕ ਕੇ ਸਾਡੇ ਸਿਰ ਤੇ ਬਾਹਰਲੇ ਬੰਦੇ ਲਿਆਂਦੇ ਆ।
ਇਸ ਕਰਕੇ ਭਗਤ ਜੀ, ਅੱਗੂ ਸਤਾਈ ਵਿੱਚ ਦੇਖਿਓ, ਅੱਧੀ ਵੋਟ ਵੀ ਪਏਗੀ ਤੁਹਾਨੂੰ। ਹੁਣ ਨਗਰ ਨਿਗਮ ਦੇ ਵਿੱਚ ਹੀ ਦੇਖ ਲਿਓ। ਮੈਂ ਸਾਰੇ ਨਿਵਾਸੀਆਂ ਨੂੰ, ਜਲੰਧਰ ਦੇ, ਪੰਜਾਬ ਦੇ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਹਾਂ, ਇਹਨਾਂ ਦੀ ਇੱਕ ਵੀ ਨਗਰ ਨਿਗਮ ਨਹੀਂ ਬਣਨੀ ਚਾਹੀਦੀ। ਇਹ ਠੱਗ ਲੋਕੀ ਏ, ਇਹ ਠੱਗੀਆਂ ਕਰਦੇ ਆ, ਇਹ ਸਾਰਾ ਪੈਸਾ ਪੰਜਾਬ ਦਾ ਬਾਹਰ ਭੇਜਦੇ ਆ। ਕੋਈ ਮੈਂ ਡਰਦਾ ਨਹੀਂ ਹੈ, ਕਿਉਂਕਿ ਅਸੀਂ ਕੋਈ ਦੋ ਨੰਬਰ ਦਾ ਕੰਮ ਨਹੀਂ ਕਰਦੇ, ਨਾ ਕੋਈ ਨਸ਼ਾ ਵੇਚਦੇ ਆ। ਤੁਸੀਂ ਕਰਦੇ ਹੋਵੋਗੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ, ਇਹਨਾਂ ਦਾ ਰਵੇ ਕੱਖ ਨਾ। ਇਹਨਾਂ ਨੇ ਇੱਕ ਗਰੀਬ ਦਾ ਹੱਕ, ਸੱਚੇ ਇਨਸਾਨ ਦਾ, ਮਿਹਨਤੀ ਇਨਸਾਨ ਦਾ ਹੱਕ ਮਾਰਿਆ। ਜੇ ਚੰਗੇ ਹੋਗੇ, ਜੇ ਤੁਸੀਂ ਚੰਗੇ ਹੋਗੇ ਮਹਿੰਦਰ ਜੀ, ਟਿਕਟ ਕੱਟ ਕੇ ਮੈਨੂੰ ਦੋਗੇ। ਜੇ ਨਹੀਂ ਦੋਗੇ ਤੇ ਤੁਹਾਡਾ ਰਹੇ ਕੱਖ ਨਾ। ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਨਾ, ਤੁਹਾਡਾ ਰਹੇ ਕੱਖ ਨਾ। ਮੈਂ ਲੀਡਰਸ਼ਿਪ ਵੀ ਕਹਿਣਾ ਆਮ ਆਦਮੀ ਪਾਰਟੀ ਦੇ, ਤੁਹਾਡਾ ਰਹੇ ਕੱਖ ਨਾ, ਕਿਉਂਕਿ ਮੇਰਾ ਹੱਕ ਮਾਰਿਆ ਤੁਸੀਂ। ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਕੱਲਾ ਦਾਨਸ਼ਮੰਦਾਂ ਤੋਂ ਲੜਿਆ ਸੀ। ਹੁਣ ਆਮ ਆਦਮੀ ਪਾਰਟੀ ਨੂੰ ਉਦੋਂ ਮੈਂ ਮਜ਼ਬੂਤ ਕੀਤਾ ਜਦੋਂ ਕੋਈ ਨਹੀਂ, ਜਦੋਂ ਕੋਈ ਨਹੀਂ। ਜੇ ਆਪਾਂ ਆਮ ਆਦਮੀ ਪਾਰਟੀ ਲਿਆਂਦੀ ਹੈ ਤੇ ਦੜਾਵਾਂਗੇ ਵੀ ਜ਼ਰੂਰ। ਇਹ ਤੁਹਾਡੇ ਅੱਗੇ ਮੇਰਾ ਚੈਲੰਜ ਹੈ। ਮਹਿੰਦਰ ਜੀ, ਤੈਨੂੰ ਤੁਹਾਨੂੰ ਕਿੰਨੀ ਅਰਦਾਸਾਂ ਨਾਲ ਆਪਾਂ ਲੈਂਦਾ ਸੀ, ਬਣਾਇਆ ਸੀ ਪਹਿਲਾਂ ਹਲਕਾ ਇੰਚਾਰਜ, ਬਾਅਦ ਚ ਐਮਐਲਏ ਬਣਾਇਆ ਸੀ। ਪਰ ਤੁਸੀਂ ਨਹੀਂ ਸੁਧਰੇ ਹੋ, ਤੁਸੀਂ ਨਹੀਂ ਸੁਧਰੇ ਹੋ। ਮੇਰੀ ਇੰਨੀ ਅਰਦਾਸ ਸੀ ਕਿ ਮਹਿੰਦਰ ਭਗਤ ਜੀ ਨੂੰ ਅੱਗੇ ਲਿਆਇਆ ਜਾਵੇ, ਪਰ ਤੁਸੀਂ ਨਹੀਂ ਸੁਧਰੇ ਹੋ, ਨਹੀਂ ਸੁਧਰੇ ਦੇ। ਮੈਂ ਪਰਮਾਤਮਾ ਅੱਗੇ, ਮੁਰਾਦ ਸਾਹਿਬ ਅੱਗੇ ਅਰਦਾਸ ਕਰਨਾ ਕਿ ਤੁਹਾਡਾ ਜਿਹੜਾ ਪਰਮਾਤਮਾ ਲੱਖਾਂ ਤੋਂ ਕੱਖ ਬਣਾ ਸਕਦਾ, ਕੱਖਾਂ ਤੋਂ ਲੱਖ ਬਣਾਦਾ, ਹੁਣ ਤੁਹਾਨੂੰ ਲੱਖਾਂ ਤੋਂ ਕੱਖ ਬਣਾ ਸਕਦਾ। ਇਹ ਇੱਕ ਸੱਚੇ ਇਨਸਾਨ ਦੀ ਦਿਲ ਤੋਂ ਆਵਾਜ਼ ਹੈ। ਇਹ ਪਰਮਾਤਮਾ ਇਨਸਾਨ ਇਹਨਾਂ ਨੂੰ ਲੱਖਾਂ ਤੋਂ ਕੱਖ ਬਣਾ, ਅੱਗੋਂ ਐਮਐਲਏ ਨਾ ਬਣੇ। ਲਾਸਟ ਵਾਰੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨੀ ਵੀ ਜਨਤਾ ਪੰਜਾਬ ਦੀ, ਜਲੰਧਰ ਦੀ ਨਗਰ ਨਿਗਮ ਚੋਣਾਂ ਦੇ ਵਿੱਚ ਇਹਨਾਂ ਨੂੰ ਵੋਟਾਂ ਨਾ ਪਾਇਓ, ਠੱਗ ਲੋਕੀ ਇਹ ਹੱਕ ਮਾਰਦੇ ਆ ਵਲੰਟੀਆਂ ਦਾ, ਇਹ ਹੱਕ ਮਾਰਦੇ ਆ ਲੋਕਾਂ ਦਾ।
ਇਹ ਹੱਕ ਮਾਰਦੇ ਆ ਲੋਕਾਂ ਦਾ। ਜਿੰਨਾ ਪੈਸਾ ਪੰਜਾਬ ਦਾ ਬਾਹਰ ਭੇਜਦੇ ਆ, ਬਾਹਰਲੇ ਇਲੈਕਸ਼ਨਾਂ ਤੇ ਲਾਉਂਦੇ ਆ। ਆਗੂ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਤੁਹਾਡੀ ਦਿੱਲੀ ਵਿੱਚ ਵੀ ਸਰਕਾਰ ਨਹੀਂ ਬਣੇਗੀ। ਇਹ ਪਰਮਾਤਮਾ ਅੱਗੇ ਅਰਦਾਸ ਕਰਨਾ, ਇਹਨਾਂ ਵਿੱਚ ਦਿੱਲੀ, ਇਹਨਾਂ ਦੀ ਦਿੱਲੀ ਸਰਕਾਰ ਇੱਕ ਹੱਕ ਮਾਰਿਆ ਗਰੀਬ ਦਾ, ਦਿੱਲੀ ਵਿੱਚ ਵੀ ਸਰਕਾਰ ਨਾ ਬਣੇ। ਮੈਂ ਦਿਲੋਂ ਕਹਿਣਾ, ਤੇ ਪੰਜਾਬ ਵਿੱਚ ਵੀ ਸਰਕਾਰ ਨਹੀਂ ਬਣੇਗੀ ਤੇ ਨਗਰ ਨਿਗਮ ਦੇ ਵਿੱਚ ਵੀ ਪੰਜਾਬ ਵਿੱਚ ਸਰਕਾਰਾਂ ਨਹੀਂ ਬਣੇਗੀਆਂ, ਤੁਹਾਡੀ ਮੇਅਰ ਨਹੀਂ ਬਣੇਗੀ। ਇਹ ਜਨਤਾ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਇਹਨਾਂ ਠੱਗਾਂ ਤੋਂ ਬਚੋ। ਇਹ ਠੱਗ ਲੋਕੀ ਏ, ਇਹ ਤੁਹਾਡਾ ਪੈਸਾ ਖਾਂਦੇ ਪਏ ਆ, ਇਹ ਪੈਸਾ ਖਾਂਦੇ ਪਏ ਆ। ਇਹ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਨਾ, ਕਿਸੇ ਹੋਰ ਨੂੰ ਵੋਟ ਪਾ ਦਿਓ।